ਮਾਇਆ ਮੋਹ ਦੁਖ ਸਾਗਰ ਹੈ ਬਿਖ ਦੁੱਤਰ ਤਰਿਆ ਨਾ ਜਾਏ। ਮੇਰੀ ਮੇਰੀ ਕਰਦਾ ਪਚ ਮੂਏ ਹਉਮੈ ਕਰਤ ਵਿਹਾਏ।
ਮਾਇਆ ਮੋਹ ਦੁੱਖ ਸਾਗਰ ਹੈ। ਜਿਹੜਾ ਮਾਇਆ ਦਾ ਮੋਹ ਹੈ, ਇਹੀ ਦੁੱਖ ਦਾ ਸਾਗਰ ਹੈ। ਦੁੱਖ ਸਾਗਰ ਬਣ ਜਾਂਦਾ ਹੈ। ਸੁੱਖ ਸਾਗਰ ਵੀ ਇਹੀ ਸੰਸਾਰ ਹੈ, ਦੁੱਖ ਸਾਗਰ ਵੀ ਇਹੀ ਸੰਸਾਰ ਹੈ। ਜੇ ਮਾਇਆ ਦਾ ਮੋਹ ਹੈ ਮਨ ਦੇ ਵਿੱਚ, ਮਾਇਆ ਦੇ ਮੋਹ 'ਚ ਗਰਸਿਆ ਹੋਇਆ, ਫਿਰ ਇਹੀ ਸੰਸਾਰ ਦੁੱਖ ਸਾਗਰ ਹੈ। ਜੇ ਆਪਣੇ ਮੂਲ ਨਾਲ ਜੁੜਿਆ ਹੋਇਆ, ਫਿਰ ਇਹ ਸੰਸਾਰ ਹੀ ਸੁੱਖ ਸਾਗਰ ਹੈ। ਸੰਸਾਰ ਰਹਿੰਦੇ ਹੀ ਸੁੱਖ ਸਾਗਰ। ਅਵਸਥਾ ਦੀ ਗੱਲ ਹੈ ਜੀ, ਆਪਣੀ ਅੰਦਰਲੀ ਅਵਸਥਾ ਦੀ ਗੱਲ ਹੈ। ਦੁੱਖ ਸਾਗਰ ਹੈ, ਸੁੱਖ ਸਾਗਰ। ਉੱਥੇ ਹੀ ਦੁੱਖ ਸਾਗਰ ਹੈ, ਉੱਥੇ ਹੀ ਸੁੱਖ ਸਾਗਰ ਹੈ। ਇਹਦੇ ਬਦਲਣ ਦੀ ਅਵਸਥਾ ਬਦਲਣ ਦੀ ਗੱਲ ਹੈ ਬਸ। ਮਾਇਆ ਬਿਖ ਹੈ, ਬਿਖ ਦੁੱਤਰ ਤਰਿਆ ਨਾ ਜਾਏ। ਇਹ ਬਿਖ ਸਾਗਰ ਆਪ ਆਪਣੀ ਕੋਸ਼ਿਸ਼ ਨਾਲ ਜੇ ਇਹਨੂੰ ਕੋਈ ਪਾਰ ਨਾ ਚਾਹੇ, ਛੱਡਣਾ ਚਾਹੇ, ਉਹ ਨਹੀਂ ਇਸ ਤਰੀਕੇ ਨਾਲ ਨਹੀਂ ਪਾਰ ਹੁੰਦਾ ਹੁੰਦਾ। ਬਸ ਅਵਸਥਾ ਆਪਣਾ ਮਨ ਬਦਲਣ ਦੀ ਲੋੜ ਹੈ। ਮਾਇਆ ਤੋਂ ਭੱਜਣ ਦੀ ਲੋੜ ਨਹੀਂ ਹੈ, ਦੂਰ ਜਾਣ ਦੀ, ਜੰਗਲਾਂ ਜਾਣ ਦੀ ਲੋੜ ਨਹੀਂ ਹੈ। ਮਾਇਆ ਵਾਸਤੇ ਆਪਣੀ ਸੋਚ ਬਦਲਣ ਦੀ ਲੋੜ ਹੈ। ਮਾਇਆ ਪ੍ਰਤੀ ਆਪਣੀ ਸੋਚ ਬਦਲਣ ਦੀ ਲੋੜ ਹੈ। ਹਾਂਜੀ।
ਸ਼ੇਖ ਫਰੀਦ ਜੀ ਨੇ ਵੀ ਲਿਖਿਆ ਨਾ ਜੀ, ਫਰੀਦਾ ਭੂਮ ਰੰਗਾਵਲੀ ਮੰਝ ਵਸੂਲਾ ਬਾਗ। ਜਿਹੜਾ ਦੁੱਖ ਸਾਗਰ ਹੈ, ਮੰਝ ਵਸੂਲਾ ਬਾਗ ਹੈ, ਛੋਟਾ ਜਿਹਾ ਵਿਸ਼ ਦਾ ਬਾਗ ਹੈ ਜੀ।
ਹਾਂਜੀ।
ਠੀਕ ਹੈ ਜੀ। ਮੇਰਾ ਮੇਰਾ ਕਰਦੇ ਪਚ ਮੂਏ ਹਉਮੈ ਕਰਤ ਵਿਹਾਏ।
ਆ ਮੇਰਾ ਮੇਰਾ, ਆ ਮੇਰਾ, ਉਹ ਮੇਰਾ ਕਰਦੇ ਕਰਦੇ ਪਚ ਕੇ ਸਾਰੇ ਇੱਥੇ ਹੀ ਮਰ ਗਏ। ਹਉਮੈ ਕਰਤ ਵਿਹਾਏ, ਹਉਮੈ ਕਰਦੇ ਕਰਦੇ ਹੀ ਸਾਰੀ ਉਮਰ ਲੰਘ ਗਈ। ਗਿਆ ਕੁਝ ਵੀ ਨਹੀਂ ਨਾਲ, ਜਿਹਦਾ ਸੀ ਰਿਹਾ ਉਹਦਾ ਹੀ ਹੈ। ਤੇਰਾ ਮੇਰਾ ਕਹਿਣਾ ਭਰਮ ਸੀ, ਬਾਅਦ ਚ ਪਤਾ ਲੱਗਿਆ ਵੀ ਇਹ ਤਾਂ ਐਵੇਂ ਹੀ ਫਜ਼ੂਲ ਗੱਲ ਸੀ। ਜੇ ਫਜ਼ੂਲ ਗੱਲ ਪਿੱਛੋਂ ਪਤਾ ਲੱਗੂ, ਹੁਣ ਛੱਡ ਦਈਏ।
ਠੀਕ ਹੈ ਜੀ। ਮਨਮੁਖਾਂ ਉਰਵਾਰ ਨਾ ਪਾਰ ਹੈ, ਅੱਧ ਵਿੱਚ ਰਹੇ ਲਪਟਾਏ।
ਮਨਮੁਖ ਨਾ ਕਹਿਣਾ ਮਾਇਆ ਤੋਂ ਪਰੇ ਨਾ ਮਾਇਆ ਦੇ ਉਰਵਾਰ ਨਾ ਪਾਰ, ਅੱਧ ਵਿੱਚ ਲਪਟਦਾ। ਛੱਡਣਾ ਚਾਹੁੰਦਾ, ਛੱਡਦਾ ਹੈ ਨਹੀਂ ਮਨੁੱਖ। ਨਾ ਉਰਵਾਰ ਨਾ ਪਾਰ। ਇਹ ਉਰਵਾਰ ਔਰ ਪਾਰ ਦੇ ਵਿਚਾਲੇ ਲਟਕਿਆ ਹੋਇਆ।
ਅੱਛਾ ਜੀ।
ਅੱਧ ਵਿੱਚ ਲਟਕਿਆ ਹੋਇਆ।
ਅੱਛਾ, ਮਨਮੁਖਾਂ ਉਰਵਾਰ ਨਾ ਪਾਰ ਹੈ, ਅੱਧ ਵਿੱਚ ਰਹੇ ਲਪਟਾਏ। ਇਹ ਜਿਹੜਾ ਆਪਾਂ ਪੜ੍ਹਦੇ ਹਾਂ ਨਾ ਸੁਹਾਗਣ ਨਾ ਉਹ ਰੰਡ, ਇਹ ਉਸ ਅਵਸਥਾ 'ਚ ਹੈ ਜੀ।
ਹਾਂਜੀ ਹਾਂਜੀ।
ਵੀ ਨਾ ਤਾਂ ਇਹਨਾਂ ਦਾ ਮੇਲ ਹੀ ਹੋ ਸਕਿਆ, ਨਾ ਇਹਨਾਂ ਤੋਂ ਮਾਇਆ ਹੀ ਪੂਰੀ ਛੱਡੀ ਜਾ ਸਕੀ ਹੈ ਜੀ।
ਛੱਡਿਆ ਨਹੀਂ ਨਾ ਹੈ। ਦਵਾਈ ਜੇਬ ਚ ਪਾਈ ਫਿਰੀ ਜਾਂਦਾ, ਖਾਂਦਾ ਹੈ ਨਹੀਂ, ਮਰਨ ਕਬੂਲ ਨਹੀਂ ਕਰਦਾ।
ਠੀਕ ਹੈ, ਕਕਾਰ ਵੀ ਪਾ ਲਏ, ਪੌਲ ਵੀ ਲੈ ਲਈ, ਪਰ ਮਰਨ ਕਬੂਲ ਨਹੀਂ ਕਰਿਆ ਜੀ।
ਹਾਂ, ਪਤਾ ਵੀ ਹੈਗਾ।
ਹਾਂਜੀ।
ਪਰ ਕਰਦਾ ਨਹੀਂ।
ਠੀਕ ਹੈ ਜੀ। ਜੋ ਧੁਰ ਲਿਖਿਆ ਸੋ ਕਮਾਵਣਾ, ਕਰਣਾ ਕਛੂ ਨਾ ਜਾਏ।
ਜਿਹੜਾ ਅੰਦਰ ਨੂੰ ਮੰਨਿਆ ਹੋਇਆ ਉਹੀ ਕਰਦਾ। ਕਰਦਾ ਕੀ ਹੈ? ਕਰਦਾ ਜੋ ਮੰਨਿਆ ਹੋਇਆ। ਜਦੋਂ ਮਨ ਕਬੂਲ ਕਰ ਲੂਗਾ, ਫਿਰ ਦੂਆ ਕੰਮ ਕਰੂਗਾ। ਜਿੰਨਾ ਚਿਰ ਮਨ ਕਬੂਲ ਨਹੀਂ ਕਰਦਾ, ਓਨਾ ਚਿਰ ਮਾਇਆ ਵਾਲੇ ਕੰਮ ਕਰੂਗਾ, ਮਾਇਆ ਇਕੱਠੀ ਕਰੂਗਾ। ਜਾਂ ਮਨ ਕਬੂਲ ਕਰ ਲਿਆ, ਫਿਰ ਨਾਮ ਧਨ ਇਕੱਠਾ ਕਰੂ, ਫਿਰ ਨਾਮ ਨੂੰ ਧਨ ਮੰਨੂਗਾ। ਜੋ ਲਿਖਿਆ ਹੋਇਆ ਉਹੀ ਕਰੂਗਾ, ਉਹੀ ਕਮਾਈ ਕਰੂਗਾ। ਨਾਮ ਧਨ ਕਮਾਉਂਦਾ ਹੈ, ਸੰਸਾਰੀ ਧਨ, ਖੋਟਾ ਧਨ, ਖਰਾ ਧਨ ਕਮਾਉਂਦਾ ਜਾਂ ਝੂਠਾ ਧਨ, ਕੱਚਾ ਧਨ ਗਵਾਰ। ਜੇ ਕਮਾਉਂਦਾ ਤਾਂ ਗਵਾਰ ਹੈ, ਮੂਰਖ ਹੈ।
ਜੇ ਸੱਚਾ ਧਨ ਕਮਾਉਂਦਾ ਫਿਰ ਗੁਰਮੁਖ ਹੈ, ਸਿਆਣਾ। ਹੁਣ ਅੰਦਰ ਕੀ ਮੰਨਿਆ ਹੋਇਆ, ਕਿਹੜੇ ਧਨ ਦੀ ਮਾਨਤਾ ਇਹਨੇ ਦਿੱਤੀ ਹੋਈ ਹੈ, ਉਹੀ ਕਰਦਾ। ਕਿਹੜੇ ਧਨ ਨੂੰ ਧਨ ਮੰਨਦਾ ਹੈ, ਇਹਦੇ ਤੇ ਹੀ ਡਿਪੈਂਡ ਕਰਦਾ।
ਠੀਕ ਹੈ ਜੀ। ਗੁਰਮਤੀ ਗਿਆਨ ਰਤਨ ਮਨ ਵਸੈ, ਸਭ ਦੇਖਿਆ ਬ੍ਰਹਮ ਸੁਭਾਏ। ਨਾਨਕ ਸਤਿਗੁਰ ਬੋਹਿਥੈ, ਵਡਭਾਗੀ ਚੜ੍ਹੈ ਤੇ ਭੌਜਲ ਪਾਰ ਲੰਘਾਏ।
ਹਾਂ, ਗੁਰਮਤਿ ਦੁਆਰਾ ਲੈ ਲਵੇ, ਗੁਰਬਾਣੀ ਨੂੰ ਸਮਝ ਲਵੇ, ਮੰਨ ਲਵੇ। ਗਿਆਨ ਰਤਨ ਮਨ ਵਸੈ, ਗਿਆਨ ਰਤਨ ਜਿਹੜਾ ਗੁਰਬਾਣੀ ਦਾ ਗਿਆਨ ਮਨ ਦੇ ਵਿੱਚ ਵਸ ਜਾਂਦਾ, ਲਵੇ ਜੇ ਮੰਨੇ ਜੇ ਤਾਂ ਵਸੂਗਾ। ਸਭ ਦੇਖਿਆ ਬ੍ਰਹਮ ਸੁਭਾਏ, ਸਾਰਾ ਬ੍ਰਹਮ ਸਭ ਦੇ ਅੰਦਰ ਬ੍ਰਹਮ ਦੇਖ ਲੈਂਦਾ। ਫਿਰ ਕਹਿੰਦੇ ਸਭ ਬ੍ਰਹਮ ਹੈ, ਸਭ ਬ੍ਰਹਮ ਹੈ। ਜੇ ਆਪਣਾ ਬ੍ਰਹਮ ਨੂੰ ਪਛਾਣ ਲੈਂਦਾ, ਸਭ ਦੇ ਅੰਦਰ ਉਹੀ ਬ੍ਰਹਮ ਹੈ। ਉਹਦੇ ਚਰਨਾਂ ਨਾਲੇ ਸਭ ਦੇ ਅੰਦਰ ਚਰਨ ਹੈ, ਤੇ ਚਰਨ ਸਭ ਮੈਂ ਚਰਨ ਹੋਏ। ਉਹ ਆਇਆ ਕਿ ਸਾਰਾ ਹੀ ਬ੍ਰਹਮ ਦੇਖ ਲੈਂਦਾ। ਨਾਨਕ ਸਤਿਗੁਰ ਬੋਹਿਥ ਹੈ ਵਡਭਾਗੀ ਚੜੇ ਤੇ ਭੌਜਲ ਪਾਰ ਲੰਘਾਏ। ਨਾਨਕ ਸਤਿਗੁਰ ਬੋਹਿਥ ਹੈ, ਸਤਿਗੁਰ ਬੋਹਿਥ ਹੈ, ਸਤਿਗੁਰ ਜਹਾਜ਼ ਹੈ। ਵਡਭਾਗੀ ਚੜੇ, ਵਡਭਾਗੀ ਜਿਹੜੇ ਚੜ ਜਾਂਦੇ ਨੇ, ਜਿਹੜੇ ਮੰਨ ਲੈਂਦੇ ਨੇ ਮਨ ਕਬੂਲ, ਉਹ ਸਤਿਗੁਰ ਦੇ ਭਾਣੇ ਚ ਆ ਜਾਂਦੇ ਨੇ। ਜਿਹੜਾ ਭਾਣੇ ਚ ਆ ਗਿਆ ਬਹੁਤ ਤੇ ਚੜ ਗਿਆ, ਨਾ ਭਵਜਲ ਪਾਰ ਹੁੰਦਾ ਹੈ, ਫਿਰ ਉਹ ਭਵਜਲ ਪਾਰ ਵੀ ਲੰਘ ਜਾਂਦੇ ਨੇ।
ਤੇ
ਹਾਂ, ਭੌਜਲ ਪਾਰ ਹੋ, ਭੌਜਲ ਭੈ ਸਾਗਰ ਹੈ
ਭੌਜਲ ਨੂੰ ਪਹਿਲਾਂ ਦੁੱਖ ਸਾਗਰ ਲਿਖਿਆ, ਇੱਥੇ ਭੌਜਲ ਲਿਖਤਾ ਹੈ ਜੀ।
ਜੀ।
ਠੀਕ ਹੈ ਜੀ। ਗੁਰਮਤੀ ਗਿਆਨ ਰਤਨ ਮਨਿ ਵਸੈ, ਸਭ ਦੇਖਿਆ ਬ੍ਰਹਮ ਸੁਭਾਏ। ਨਾਨਕ ਸਤਿਗੁਰੀ ਬੋਹਿਥੈ, ਵਡਭਾਗੀ ਚੜ੍ਹੈ ਤੇ ਭੌਜਲ ਪਾਰ ਲੰਘਾਏ। ਬਿਨ ਸਤਿਗੁਰ ਦਾਤਾ ਕੋ ਨਹੀਂ, ਜੋ ਹਰ ਨਾਮ ਦੇ ਆਧਾਰ। ਗੁਰ ਕਿਰਪਾ ਤੇ ਨਾਉ ਮਨੀ ਵਸੈ, ਸਦਾ ਰਹੈ ਉਰ ਧਾਰੀ।
ਹਾਂ, ਬਿਨ ਸਤਿਗੁਰ ਦਾਤਾ ਕੋਈ ਨਹੀਂ, ਸਤਿਗੁਰ ਤੇ ਬਿਨਾਂ ਕਿਤੋਂ ਨਾਮ ਦੀ ਦਾਤ ਨਹੀਂ ਮਿਲਣੀ। ਉਹ ਦਾਤਾ ਕੋਈ ਨਹੀਂ ਜਿਹੜਾ ਹਰ ਨਾਮ ਦੇ ਦੇਵੇ, ਉਹੀ ਨਾਮ ਜਿਹੜਾ ਨਾਮ ਆਧਾਰ ਬਣਦਾ ਸਾਡਾ। ਆਧਾਰ ਕੀ ਹੈ? ਆਧਾਰ ਬੋਹਿਥਾ ਉਹੀ ਬਣਦਾ ਜਹਾਜ਼, ਆਧਾਰ ਹੈ। ਭਵ ਸਾਗਰ ਡੁੱਬਣ ਨਹੀਂ ਦਿੰਦਾ, ਡੁੱਬਣ ਤੋਂ ਬਚਾਉਂਦਾ। ਸਤਿਗੁਰ ਤੇ ਬਿਨਾਂ ਨਾਮ ਨਹੀਂ ਮਿਲਦਾ, ਜਿਹੜਾ ਆਧਾਰ ਬਣਨ ਵਾਲਾ ਨਾਮ ਹੈ, ਡੁੱਬਣ ਤੋਂ ਬਚਾਉਣ ਵਾਲਾ ਨਾਮ ਹੈ। ਗੁਰ ਕਿਰਪਾ ਤੇ ਨਾਮ ਮਨ ਵਸੈ। ਗਿਆਨ ਜੇ ਸਾਨੂੰ ਸਮਝ ਆ ਜਾਵੇ, ਥੋੜੀ ਬਹੁਤੀ ਗਿਆਨ ਦੀ ਕਿਰਪਾ ਹੋ ਜਾਏ, ਫਿਰ ਆਪੇ ਹੀ ਮਨ ਵਸਾ ਲਈਦਾ ਹੁੰਦਾ, ਫਿਰ ਬਸ ਜਾਂਦਾ, ਫਿਰ ਚੰਗਾ ਲੱਗਣ ਲੱਗ ਜਾਂਦਾ। ਜਦੋਂ ਸਮਝ ਆਵੇ ਹੀ ਨਾ, ਫਿਰ ਜੇ ਸਮਝਣ ਦੀ ਕੋਸ਼ਿਸ਼ ਨਾ ਕਰੇ, ਮੰਨੇ ਹੀ ਨਾ, ਫਿਰ ਨਾਮ ਕਿਹਨੇ ਮਨ ਵਸਾਉਣਾ? ਗਿਆਨ ਜਿਉਂ ਜਿਉਂ ਮਿਲਦਾ, ਨਾਮ ਆਪੇ ਹੀ ਵਸਣ ਲੱਗ ਜਾਂਦਾ ਹੈ, ਆਪੇ ਹੀ ਚੰਗਾ ਲੱਗਣ ਲੱਗ ਜਾਂਦਾ, ਮਨ ਵਸਾ ਸਦਾ ਰਹੇ ਉਰ ਧਾਰ, ਸਦਾ ਫਿਰ ਹਿਰਦੇ ਧਾਰਨ ਕਰਕੇ ਵੀ ਰੱਖਦਾ।
ਅੱਛਾ, ਜਦ ਤੱਕ ਹਿਰਦੇ 'ਚ ਧਾਰਿਆ ਹੋਇਆ ਫਿਰ ਜਿਹੜਾ ਮਨ ਹੈ ਉਹ ਵਸ 'ਚ ਰਹਿੰਦਾ ਹੈ ਜੀ।
ਦੇਖੋ ਜੇ ਧਾਰਿਆ ਹੋਇਆ ਤਾਂ ਹੀ ਉਹਦਾ ਅਸਰ ਹੈ, ਜੇ ਧਾਰਿਆ ਹੀ ਨਹੀਂ ਹੋਇਆ, ਜਿਹੜੀ ਚੀਜ਼ ਧਾਰਨ ਕੀਤੀ ਹੈ ਉਹਦਾ ਸਾਡੇ ਅੰਗ ਸੰਗ ਹੈ, ਜਿਹੜੀ ਧਾਰਨ ਨਹੀਂ ਕੀਤੀ ਤਾਂ ਅੰਗ ਸੰਗ ਹੈ ਨਹੀਂ, ਤਿਆਗੀ ਹੋਈ ਆ।
ਠੀਕ ਹੈ ਜੀ। ਤ੍ਰਿਸ਼ਨਾ ਬੁਝੈ ਤ੍ਰਿਪਤ ਹੋਏ ਹਰ ਕੈ ਨਾਏ ਪਿਆਰ, ਨਾਨਕ ਗੁਰਮੁਖੀ ਪਾਈਐ ਹਰ ਆਪਣੀ ਕਿਰਪਾ ਧਾਰ।
ਤ੍ਰਿਸ਼ਨਾ ਬੁਝ ਜਾਂਦੀ ਹੈ ਜਿਹਨਾਂ ਨੇ ਨਾਮ ਧਾਰਨ ਕੀਤਾ, ਤ੍ਰਿਪਤ ਹੋ ਜਾਂਦਾ, ਆਨੰਦ ਹੋ ਜਾਂਦਾ, ਮਾਇਆ ਦੀ ਭੁੱਖ ਰਹਿੰਦੀ ਉਹਦੀ। ਹਰ ਕੋ ਨਾਮ ਪਿਆਰ, ਹਰ ਕੋ ਨਾਏ ਪਿਆਰ, ਹਰ ਨਾਮ ਨਾਲ ਪਿਆਰ ਹੋ ਜਾਂਦਾ। ਨਾਨਕ ਗੁਰਮੁਖ ਪਾਈਐ ਹਰ, ਨਾਨਕ ਕਹਿੰਦਾ ਗੁਰਮੁਖਾਂ ਨੇ ਹਰ ਨੂੰ ਪ੍ਰਾਪਤ ਕਰ ਲਿਆ, ਹਰ ਨਾਲ ਮਿਲ ਗਏ। ਆਪਣੀ ਕਿਰਪਾ ਧਾਰ, ਆਪਣੀ ਕਿਰਪਾ ਹੀ ਧਾਰਨ ਕੀਤੀ ਹੈ, ਆਪਣੇ ਤੇ ਆਪੇ ਕਿਰਪਾ ਕੀਤੀ ਹੈ। ਹਰ ਦੀ ਕਿਰਪਾ ਵੀ ਆਪਣੀ ਕਿਰਪਾ ਹੀ ਹੈ। ਨਾਨਕ ਗੁਰਮੁਖ ਪਾਈਐ ਹਰ ਆਪਣੀ ਕਿਰਪਾ ਧਾਰ, ਹਰ ਪਾਇਆ ਆਪਣੀ ਕਿਰਪਾ ਨਾਲ, ਆਪਣੀ ਇੱਛਾ ਨਾਲ ਹਰ ਪਾਇਆ। ਆਪਣੀ ਇੱਛਾ ਹੀ ਬਦਲੀ ਹੈ, ਆਪਣੀ ਇੱਛਾ ਬਦਲੀ ਹੈ ਤਾਂ ਕਿਰਪਾ ਹੀ ਬਦਲੀ ਹੈ, ਕਿਰਪਾ ਹੋਈ ਹੈ। ਜੇ ਆਪਣੀ ਇੱਛਾ ਆਪ ਨਹੀਂ ਬਦਲੀ ਤਾਂ ਆਪਣੀ ਕਿਰਪਾ ਆਪਣੇ ਤੇ ਆਪ ਕੀਤੀ ਹੋਈ ਨਹੀਂ। ਮੰਨਣਾ ਜਿਹੜਾ ਹੈਗਾ ਆਪਣੀ ਮਰਜ਼ੀ ਤੇ ਖੜਾ ਹੈ, ਇਹੀ ਕਿਰਪਾ ਹੈ। ਜੇ ਮੰਨ ਲਿਆ ਤਾਂ ਆਪਣੀ ਤੇ ਆਪਣੀ ਉਹ ਕਿਰਪਾ ਕਰ ਲਈ, ਨਹੀਂ ਮੰਨਿਆ ਤਾਂ ਕਿਰਪਾ ਨਹੀਂ ਹੋਈ, ਆਪਣੀ ਕਿਰਪਾ ਆਪਣੇ ਤੇ ਨਹੀਂ ਹੋਈ।
ਠੀਕ ਹੈ ਜੀ। ਇੱਕ ਤਾਂ ਇੱਥੇ ਪੈਰ ਦੇ ਰਾਰੇ ਤਿਸਨਾ ਲਿਖਤਾ ਤੇ ਤਿਪਤ ਲਿਖਤਾ, ਇਹ ਦੋਹੇ ਸ਼ਬਦ ਤ੍ਰਿਸ਼ਨਾ ਤੇ ਤ੍ਰਿਪਤ ਹੋਣੇ ਚਾਹੀਦੇ ਹਨ ਜੀ।
ਹਾਂਜੀ ਹਾਂਜੀ।
ਅੱਛਾ ਜੀ, ਜਦੋਂ ਇਹਨਾਂ ਨੇ ਛਾਪੇ ਵਾਲੀ ਬੀਟ ਬਣਾਈ ਹੈ, ਲੱਗਦਾ ਪੈਰ ਦੇ ਰਾਰੇ ਇਹਨਾਂ ਕੋਲ ਘੱਟ ਸੀਗੇ, ਜਿਵੇਂ ਪੈਰ ਦੇ ਵਾਵੇ ਘੱਟ ਸੀ, ਉਹ ਬਹੁਤ ਜਗ੍ਹਾ ਛੱਡਤੇ ਹੈ ਨਾ ਜੀ।
ਨਵੀਆਂ ਨਵੀਆਂ ਟਾਈਪਾਂ ਬਣੀਆਂ ਤੇ ਹੁਣ ਤਾਂ ਵਧੀਆ ਬਣ ਗਈਆਂ।
ਹਾਂਜੀ, ਕਿਉਂਕਿ ਇੱਥੇ ਚਾਹੀਦਾ ਤਾਂ ਇਹੀ ਸੀਗਾ, ਤ੍ਰਿਸ਼ਨਾ ਬੁਝੈ ਤ੍ਰਿਪਤ ਹੋਏ ਹਰ ਕੈ ਨਾਏ ਪਿਆਰੀ, ਨਾਨਕ ਗੁਰਮੁਖੀ ਪਾਈਐ ਹਰ ਆਪਣੀ ਕਿਰਪਾ ਧਾਰ। ਆਪਣੀ ਕਿਰਪਾ ਹੀ ਕਰਨੀ ਹੈ ਜੀਵ ਨੇ ਆਪਣੇ ਤੇ, ਹੈ ਜੀ।
ਹਾਂਜੀ ਹਾਂਜੀ।
ਪਰ ਸਾਨੂੰ ਤਾਂ ਬੜੀ ਗਲਤ ਫਹਿਮੀ ਹੈ, ਕਿਸੇ ਨੂੰ ਵੀ ਪੁੱਛੋ ਕਹਿੰਦੇ ਜਿੱਦਣ ਉਹ ਕਿਰਪਾ ਕਰੂਗਾ ਨਾ ਉਦਣ ਨਾਂ ਜਪਾਂਗੇ।
ਉਹ ਫਿਰ ਆਪਣਾ ਕਸੂਰ ਨਹੀਂ ਨਾ ਮੰਨਦੇ, ਆਪਣੇ ਆਪ ਨੂੰ ਬਰੀ ਕਰ ਲਿਆ ਇਹਨਾਂ ਨੇ।
ਪਰ ਜੇ ਪੁੱਛੋ ਵੀ ਉਹਨੇ ਕਿਰਪਾ ਕਰਕੇ ਇੱਥੇ ਭੇਜਿਆ ਕੰਮ ਕਰਨ ਨੂੰ, ਫੇਰ ਕੁਛ ਨਹੀਂ ਕਹਿੰਦੇ, ਫੇਰ ਚੁੱਪ ਹੋ ਜਾਂਦੇ। ਫੇਰ ਤਾਂ ਕਹਿੰਦੇ ਮੈਂ ਅਲਾਰਮ ਲਾ ਕੇ ਆਪੇ ਉੱਠਿਆ ਸੀ ਤਾਂ ਆਇਆ ਸਮੇਂ ਤੇ। ਜਿਹੜਾ ਨੇਮ ਹੈ ਗੁਰਮਤਿ ਦਾ ਉਹ ਇਹੀ ਕਹਿੰਦਾ ਵੀ ਆਪਣੇ ਤੇ ਆਪਣੀ ਕਿਰਪਾ ਕਰੋ।
ਆਪਣੇ ਹੱਥੀਂ ਆਪਣਾ ਆਪ ਹੀ ਕਾਹ ਸਵਾਰੀ ਹੈ। ਹੁਣ ਇਹ ਤਾਂ ਸਾਫ਼ ਤਾਂ ਲਿਖਿਆ ਹੋਇਆ, ਹੋਰ ਪਤਾ ਨਹੀਂ ਇਹਨਾਂ ਨੂੰ ਕੀ ਲਿਖ ਕੇ ਦੇ ਦੇਵੇ ਕੋਈ।
ਬਿਨ ਸ਼ਬਦੈ ਜਗਤ ਬਰਲਿਆ ਕਹਿਣਾ ਕਛੂ ਨ ਜਾਏ, ਹਰ ਰੱਖੇ ਸੇ ਉਬਰੇ ਸ਼ਬਦੀ ਰਹੇ ਲਿਵ ਲਾਏ।
ਬਿਨ ਸ਼ਬਦ ਜਗਤ ਵਰਲਿਆ, ਸੱਚ ਨਾਲ ਵਿੱਥ ਪਈ ਹੋਈ ਹੈ, ਇਹਨੂੰ ਵਿਚਾਲੇ ਭਰਮ ਆਇਆ ਹੋਇਆ ਸੱਚ ਦੇ ਅਰੇ ਦੇ ਜਗਤ ਦੇ। ਕਹਿਣਾ ਕਛੂ ਨਾ ਜਾਏ, ਦੱਸੋ ਕੀ ਕਹੀਏ, ਕਿੰਨੀ ਵਿੱਥ ਪਈ ਹੋਈ ਹੈ ਇਹ ਵੀ ਨਹੀਂ ਦੱਸ ਸਕਦੇ। ਬਹੁਤ ਵਿੱਥ ਹੈ ਵੀ ਹੈ ਵੀ ਨਹੀਂ। ਸਰੀਰ ਦੇ ਨਾਲ ਜੁੜਿਆ ਹੋਇਆ ਹੈ ਆਪ ਸਤ ਸਰੂਪ, ਅੰਦਰੇ ਹੈ, ਹੈ ਅੰਦਰੇ, ਪਰ ਫਿਰ ਵੀ ਮਾਇਆ ਤੋਂ ਵੱਖਰਾ। ਧਿਆਨ ਮਾਇਆ ਚ ਹੈ, ਆਪ ਪਿੱਛੇ ਸੱਚ ਨਾਲ ਜੁੜਿਆ ਹੋਇਆ। ਧਿਆਨ ਧਿਆਨ ਹੈ ਮਾਇਆ ਚ, ਧਿਆਨ ਕਰਕੇ ਹੀ ਵਿੱਥ ਪਈ ਹੋਈ ਹੈ, ਔਰ ਗੱਲ ਕੁਝ ਵੀ ਨਹੀਂ ਹੈ। ਧਿਆਨ ਬਾਹਰ ਹੈ, ਕਮਰੇ ਤੋਂ ਬੈਠਾ ਕਮਰੇ 'ਚ ਹੈ, ਬਾਹਰੋਂ ਧਿਆਨ ਹਟਾ ਕੇ ਅੰਦਰ ਜੋੜ ਲਿਆ, ਬੈਠਾ ਤਾਂ ਉੱਥੇ ਹੀ ਹੈ ਜਿੱਥੇ ਬੈਠਣਾ ਚਾਹੀਦਾ ਸੀ, ਗਿਆ ਨਹੀਂ ਕਿਤੇ ਵੀ। ਨਰਪਤੇ ਇੱਕ ਸਿੰਘਾਸਨ ਸੋਇਆ ਸੁਪਨੇ ਪਿਆ ਭਿਖਾਰੀ, ਬਸ ਧਿਆਨ ਕਰਕੇ ਹੀ ਭਿਖਾਰੀ ਹੈ, ਹੋਰ ਗੱਲ ਕੁਝ ਨਹੀਂ ਹੈ।
ਹਰ ਰਖੇ ਸੇ ਉਬਰੇ ਸ਼ਬਦੀ ਰਹੇ ਲਿਵ ਲਾਏ।
ਹਰ ਨੇ ਆਪਣੇ ਵੱਲ ਧਿਆਨ ਖਿੱਚ ਲਿਆ ਜਿਹਨਾਂ ਦਾ ਉਪਦੇਸ਼ ਕਰਕੇ, ਬਸ ਉਹ ਉਬਰੇ ਸ਼ਬਦ ਰਹੇ ਲਿਵ ਲਾਏ। ਉਹ ਹਰ ਦੇ ਸ਼ਬਦ ਨਾਲ, ਹਰ ਦੀ ਗੱਲ ਨਾਲ ਜੁੜ ਜਾਂਦੇ ਨੇ। ਹਰ ਦੀ ਗੱਲ ਨਾਲ ਜੁੜ ਕੇ ਉਹਦੀ ਸੁਣਨ ਲੱਗ ਗਏ, ਬਸ ਹਰ ਨਾਲ ਜੁੜ ਗਏ। ਕਿਸੇ ਬੰਦੇ ਦੀ ਗੱਲ ਨਾਲ ਜੁੜਨਾ ਬੰਦੇ ਨਾਲ ਜੁੜਨਾ ਹੀ ਹੈ। ਕਿਸੇ ਬੰਦੇ ਦੇ ਉਪਦੇਸ਼ ਨਾਲ ਜੁੜਨਾ ਉਹਦੇ ਨਾਲ ਜੁੜਨਾ ਹੀ ਹੈ। ਟੀਚਰ ਲੈਕਚਰ ਕਰਦਾ, ਸਟੂਡੈਂਟ ਜੁੜਿਆ ਹੋਇਆ, ਉਹਦੇ ਨੂੰ ਸੁਣ ਰਿਹਾ, ਦੋਵੇਂ ਜੁੜੇ ਹੋਏ। ਜਿਹੜਾ ਉੱਥੇ ਬੈਠਾ ਸੁਣ ਨਹੀਂ ਰਿਹਾ, ਉਹ ਜੁੜਿਆ ਨਹੀਂ ਹੋਇਆ। ਤਾਂ ਇੰਨਾ ਹੀ ਫਰਕ ਹੈ। ਜਿਹੜਾ ਸੁਣ ਰਿਹਾ ਉਹ ਜੁੜਿਆ ਹੋਇਆ, ਜਿਹੜਾ ਨਹੀਂ ਸੁਣ ਰਿਹਾ ਜੁੜਿਆ ਨਹੀਂ ਹੋਇਆ, ਬੈਠਾ ਉੱਥੇ ਹੀ ਹੈ। ਇਸ ਕਰਕੇ ਹੁਣ ਕਹਿਣਾ ਕਛੂ ਨਾ ਜਾਏ, ਇਸ ਗੱਲ ਨੂੰ ਕਿਹਾ ਉੱਥੇ। ਦੋ ਉੱਥੇ ਹੀ ਬੈਠਾ ਜੁੜਿਆ ਹੋਇਆ, ਉੱਥੇ ਹੀ ਬੈਠਾ ਹੀ ਜੁੜਿਆ ਨਹੀਂ ਹੋਇਆ।
ਠੀਕ ਹੈ ਜੀ। ਨਾਨਕ ਕਰਤਾ ਸਭ ਕੁਛ ਜਾਣਦਾ, ਜਿਨੀ ਰੱਖੀ ਬਣਤ ਬਣਾਏ।
ਨਾਨਕ ਕਹਿੰਦੇ ਕਰਤਾ ਸਭ ਕੁਝ ਜਾਣਦਾ ਹੀ ਹੈ ਵੀ ਕਿਹੜਾ ਜੁੜਿਆ ਕਿਹੜਾ ਨਹੀਂ ਜੁੜਿਆ ਆ, ਉਹ ਤਾਂ ਜਾਣਦਾ ਹੀ ਹੈ। ਟੀਚਰ ਨੂੰ ਤਾਂ ਪਤਾ ਇਹਦਾ ਧਿਆਨ ਕਿੱਥੇ ਹੈ ਬੱਚੇ ਦਾ। ਪਰ ਰੱਖੀ ਬਣਤ ਬਣਾਇਆ, ਬਣਤ ਬਣਾ ਕੇ ਫੇਰ ਵੀ ਉਹਨੇ ਨਾਲ ਜੋੜ ਕੇ ਰੱਖਿਆ ਹੋਇਆ ਇਹਨੂੰ। ਉਹਨੇ ਨਹੀਂ ਤਿਆਗਿਆ ਹੋਇਆ ਆਪਣਾ ਧਿਆਨ ਇਹਨੂੰ, ਇਹਨੇ ਧਿਆਨ ਤਿਆਗਿਆ ਹੋਇਆ। ਜਾਣਦਾ ਉਹ ਮੇਰੇ ਧਿਆਨ ਨਹੀਂ, ਮੇਰੀ ਗੱਲ ਸੁਣਦਾ ਨਹੀਂ, ਪਰ ਫਿਰ ਵੀ ਇਹਦੀ ਗੱਲ ਦਾ ਉਹ ਗੁੱਸਾ ਨਹੀਂ ਕਰਦਾ। ਉਹਨੇ ਨਹੀਂ ਇਹਨੂੰ ਤਿਆਗਿਆ, ਅਸੀਂ ਉਹਨੂੰ ਤਿਆਗਿਆ। ਉਹਨੇ ਤਾਂ ਬਣਾ ਕੇ ਰੱਖੀ ਹੋਈ ਆ ਵੀ ਚਲੋ ਕਦੇ ਤਾਂ ਧਿਆਨ ਆਊਗਾ, ਕਦੇ ਤਾਂ ਧਿਆਨ ਆਊਗਾ। ਉਹਨੂੰ ਆਸ ਹੈ, ਸਾਨੂੰ ਕੋਈ ਆਸ ਨਹੀਂ ਹੈ, ਸਾਨੂੰ ਪਤਾ ਹੀ ਨਹੀਂ ਹੈ, ਗਿਆਨ ਨਹੀਂ ਹੈ। ਇਸ ਕਰਕੇ ਉਹ ਕਹਿੰਦੇ ਉਹ ਵੇਖੇ ਉਹਨਾਂ ਨਜ਼ਰ ਨਾ ਆਵੇ, ਸਾਡੀ ਨਿਗਾਹ ਤੋਂ ਪਰੇ ਆ, ਉਹ ਤਾਂ ਦੇਖ ਰਿਹਾ ਸੀ ਜੋ ਕਰ ਰਹੇ ਹਾਂ।
ਹੋਮ ਜਗ ਸਭ ਤੀਰਥਾਂ ਪੜ ਪੰਡਤ ਥਕੇ ਪੁਰਾਣ, ਬਿਖ ਮਾਇਆ ਮੋਹ ਨਾ ਮਿਟਈ ਵਿੱਚ ਹਉਮੈ ਆਵਣ ਜਾਣ।
ਤੀਰਥਾਂ ਦੇ ਉੱਤੇ ਹੋਮ ਜਗ ਕਰ ਕਰਕੇ ਪੁਰਾਣ ਪੜ੍ਹ ਪੜ੍ਹ ਕੇ ਪੰਡਤ ਥੱਕ ਚੁੱਕੇ, ਕੁਝ ਵੀ ਪ੍ਰਾਪਤੀ ਨਹੀਂ ਹੋਈ।
ਹੋਮ ਜਗ ਤੋਂ ਕੀ ਭਾਵ ਹੁੰਦਾ?
ਅੱਗ ਚ ਪਾਉਂਦੇ ਨੇ ਜਿਹੜੀ ਸਮੱਗਰੀ।
ਅੱਛਾ ਜੀ, ਠੀਕ ਹੈ ਜੀ। ਕਰਮ ਕਾਂਡ ਵੀ ਕਰ ਹਟੇ ਤੇ ਵੇਦ ਵੀ ਪੜ੍ਹ ਹਟੇ ਹੈ ਜੀ। ਬਿਖ ਮਾਇਆ ਮੋਹ ਨਾ ਮਿਟਈ ਵਿੱਚ ਹਉਮੈ ਆਵਣ ਜਾਣ।
ਮਾਇਆ ਬਿਖ ਮਾਇਆ, ਇਹਦਾ ਮੋਹ ਹੈ, ਇਹ ਹਟਿਆ ਨਹੀਂ, ਮਿਟਿਆ ਨਹੀਂ। ਯੱਗਾਂ ਨਾਲੇ ਵਧਿਆ ਹੀ ਹੈ, ਮਿਟਿਆ ਨਹੀਂ। ਯੱਗ ਕਰੀ ਦੇ ਮਾਇਆ ਖਾਤਰ ਹੁੰਦੇ ਨੇ, ਰਿੱਧੀਆਂ ਸਿੱਧੀਆਂ ਵਾਸਤੇ ਹੁੰਦੇ ਨੇ। ਸਗੋਂ ਇਹ ਮਾਇਆ ਦੇ ਵਿੱਚ ਫਸਾਉਣ ਵਾਲੀਆਂ, ਮਾਇਆ ਦਾ ਮੋਹ ਵਧਾਉਣ ਵਾਲਾ ਹੈ ਸਿਲਸਿਲਾ ਸਾਰਾ। ਮਾਇਆ ਮੋਹ ਘਟਿਆ ਨਹੀਂ ਹੈ ਇਹਦੇ ਨਾਲ। ਬਿਖ ਮਾਇਆ ਮੋਹ ਨਾ ਮਿਟ, ਇਹਦੇ ਨਾਲ ਮਿਟਿਆ ਨਹੀਂ ਹੈ। ਵਿੱਚ ਹਉਮੈ ਆਵਣ ਜਾਣ, ਹੰਕਾਰ 'ਚ ਫਸੇ ਰਹਿ ਗਏ, ਹੰਕਾਰ 'ਚ ਜੰਮਣਾ ਮਰਨਾ ਬਣਿਆ ਰਿਹਾ ਉਵੇਂ।
ਅੱਛਾ ਜੀ, ਨਾ ਤਾਂ ਮਨ ਦੀ ਮੈਂ ਛੁੱਟੀ, ਨਾ ਚਿੱਤ ਦੀ ਹਉ ਛੁੱਟੀ ਹੈ ਜੀ।
ਹਾਂ, ਨਾ ਮਾਇਆ ਦਾ ਮੋਹ ਛੁੱਟਿਆ।
ਠੀਕ ਹੈ ਜੀ। ਸਤਿਗੁਰ ਮਿਲਿਐ ਮਲ ਉਤਰੀ, ਹਰ ਜਪਿਆ ਪੁਰਖ ਸੁਜਾਨ। ਜਿਨਾ ਹਰ ਹਰ ਪ੍ਰਭ ਸੇਵਿਆ, ਜਨ ਨਾਨਕ ਸਦ ਕੁਰਬਾਨ।
ਪਰ ਜਿਹੜਾ ਗਿਆਨ ਧਰਮ ਹੈ, ਜਿਹੜਾ ਕਬੀਰ ਕਹਿੰਦਾ ਜੈ ਗਿਆਨ ਤੈ ਧਰਮ ਹੈ, ਜੇ ਗਿਆਨ ਲਿਆ, ਜਦ ਗਿਆਨ ਮਿਲਿਆ ਸੱਚ ਦਾ, ਸਤਿਗੁਰ ਦਾ ਮਤਲਬ ਸੱਚ ਦਾ ਜਦ ਗਿਆਨ ਮਿਲਿਆ ਫਿਰ ਕੁਝ ਅਸਰ ਪਿਆ ਉਹਦਾ। ਸਤਿਗੁਰ ਮਿਲਿਆ ਮਲ ਉਤਰੀ, ਫਿਰ ਇਹਦੀ ਮੈਲ ਉਤਰੀ, ਫਿਰ ਮਾਇਆ ਦਾ ਜਿਹੜਾ ਅਸਰ ਸੀ ਉਹ ਘਟ ਗਿਆ, ਫਿਰ ਸਮਝ ਆਈ ਉਤਰੀ।
ਹਰ ਜਪਿਆ ਪੁਰਖ ਸੁਜਾਨ।
ਹਰ ਜਪਿਆ ਪੁਰਖ ਸੁਜਾਨ, ਹਰ ਜਿਹੜਾ ਹਿਰਦੇ ਵਿੱਚ ਹਰ ਹੈ, ਆਪਣਾ ਮੂਲ ਹੈ, ਸੁਜਾਨ ਨੂੰ ਜਾਣਕਾਰੀ ਹੈ ਸਾਰੀ। ਜਦ ਉਹ ਜਪਿਆ, ਉਹਦੀ ਸਮਝ ਆਈ, ਤਾਂ ਫਿਰ ਪਕੜ ਜਿਹੜੀ ਢਿੱਲੀ ਪੈ ਗਈ।
ਠੀਕ ਹੈ ਜੀ। ਜਿਨ੍ਹਾਂ ਹਰ ਹਰ ਪ੍ਰਭ ਸੇਵਿਆ, ਜਨ ਨਾਨਕ ਸਦ ਕੁਰਬਾਨ।
ਹਾਂ, ਜਿਨ੍ਹਾਂ ਨੇ ਹਰ ਹਰ ਪ੍ਰਭ ਸੇਵਿਆ, ਜਿਹੜੇ ਆਤਮਾ ਦੀ ਆਵਾਜ਼ ਅਨੁਸਾਰ ਚੱਲੇ ਨੇ, ਗੁਰ ਕੇ ਭਾਣੇ ਚੱਲੇ ਨੇ ਜਿਹੜੇ, ਉਹਨਾਂ ਤੇ ਚੱਲਣਾ ਕਹਿੰਦਾ ਮੈਂ ਉਹਨਾਂ ਤੇ ਕੁਰਬਾਨ।
ਠੀਕ ਹੈ ਜੀ। ਹਰ ਜਿਹੜਾ ਉਹ ਹਰੇ ਪ੍ਰਭ ਹੈ ਜੀ, ਜਿਨ੍ਹਾਂ ਹਰ ਹਰ ਪ੍ਰਭ ਸੇਵਿਆ।
ਹਾਂਜੀ, ਹਾਂ ਹਾਂ,
ਠੀਕ ਹੈ ਜੀ। ਪ੍ਰਭ ਦੀ ਸੇਵਾ ਕੀ ਹੈ ਜੀ? ਉਹ ਗਿਆਨ ਪ੍ਰਾਪਤੀ, ਉਹ ਸਭ ਪ੍ਰਭ ਦੀ ਸੇਵਾ।
ਉਹ ਤੇ ਭਾਣੇ ਚੱਲਣਾ।
ਅੱਛਾ ਜੀ।